ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੰਵਿਧਾਨ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਸੰਵਿਧਾਨ ਚੌਂਕ ਪੂਰੀ ਤਰ੍ਹਾਂ ਜਿਹੜਾ ਜਾਮ ਕਰ ਦਿੱਤਾ ਹੈ, ਬੰਦ ਕਰ ਦਿੱਤਾ ਹੈ ਜੀ। ਦੇਖ ਸਕਦੇ ਹੋ, ਇਹ ਸੰਵਿਧਾਨ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਆਂਗਣਵਾੜੀ ਜਿਹੜੇ ਹੈਗੇ ਉਹਨਾਂ ਵੱਲੋਂ ਜਿਹੜੀ ਚੌਂਕ ਦੇ ਉੱਤੇ ਜਿਹੜਾ ਤੁਸੀਂ ਦੇਖ ਸਕਦੇ ਹੋ।
ਮੁਲਾਜ਼ਮ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਮੁਲਾਜ਼ਮ ਜਿਹੜੇ ਨੇ ਇਸ ਵੇਲੇ ਰੋਡ ਉੱਤੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਆ।
ਸਿੱਖਿਆ ਨੀਤੀ 2020 ਰੱਦ ਕਰੋ। ਰੱਦ ਕਰੋ, ਰੱਦ ਕਰੋ। ਮੋਬਾਈਲ ਵੈਰੀਫਿਕੇਸ਼ਨ ਨਹੀਂ ਕਰਾਂਗੇ। ਨਹੀਂ ਕਰਾਂਗੇ, ਨਹੀਂ ਕਰਾਂਗੇ। ਐਫਆਰਐਸ ਦਾ ਬਦਲ ਦਿਓ। ਬਦਲ ਦਿਓ, ਬਦਲ ਦਿਓ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਡੰਗ ਟਪਾਊ ਸਰਕਾਰ ਹਾਏ ਹਾਏ। ਲੋਕ ਮਾਰੂ ਨੀਤੀਆਂ ਲਿਆਉਣ ਵਾਲੀ ਸਰਕਾਰ ਹਾਏ ਹਾਏ। ਅੰਬਾਨੀਆਂ ਅਡਾਨੀਆਂ ਦੀ ਪਿੱਠ ਪਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਹਿੱਤਾਂ ਨਾਲ ਖਿਲਵਾੜ ਕਰਨ ਵਾਲੀ ਸਰਕਾਰ ਹਾਏ ਹਾਏ। ਪਰ ਪੰਜਾਬ ਦੀ ਗੱਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਲੀਆਂ ਚੋਰ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਂਗਣਵਾੜੀ ਵਰਕਰਾਂ ਨਾਲ ਲਾਰਾ ਲਾ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਂਗਣਵਾੜੀ ਵਰਕਰਾਂ ਨੂੰ ਬਦਲ ਦਿਓ। ਲਾਭਪਾਤਰੀਆਂ ਦਾ ਗੰਦਾ ਖਾਣਾ ਸਪਲਾਈ ਕਰਨ ਵਾਲੀ ਸਰਕਾਰ ਹਾਏ ਹਾਏ।
ਦੱਸੋ, ਕਿਸ ਬਾਰੇ ਪੁੱਛਣਾ?
ਇਸੇ ਵਿਸ਼ੇ ਲਈ, ਇਸੇ ਵਿਸ਼ੇ ਲਈ ਪੁੱਛਣਾ।
ਠੀਕ ਹੈ ਜੀ।
ਕੌਣ ਬੋਲੇਗਾ?
ਕਰ ਦਿੰਦੇ, ਇਹ ਭੈਣ ਜੀ ਕਰ ਦੇਣਗੇ ਜਾਂ ਮੈਂ ਕਰ ਦੂੰਗਾ।
ਤੁਸੀਂ ਬੋਲਦੇ ਹੋ? ਆਪ ਇਹਨਾਂ ਦੀ ਕਰਨੀ ਹੈ।
ਹੜਤਾਲ ਦਾ ਸੱਦਾ ਕਾਮਯਾਬ।
ਹਾਂਜੀ, ਇੱਕ ਮਿੰਟ, ਥੋੜਾ ਦੱਸ ਦਿਓ, ਬਰੀਫ ਕਰ ਦਿਓ ਜਿਹੜਾ ਤੁਸੀਂ ਅੱਜ ਖੜੇ ਹੋ ਰੋਡ ਦੇ ਉੱਤੇ।
ਅੱਜ 10 ਸਟੇਟ ਜਥੇਬੰਦੀਆਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ।
ਕਰ ਲੈਣ ਤੁਹਾਡੀ ਵੀ।
ਇਸ ਹੜਤਾਲ ਨੂੰ ਕਾਮਯਾਬ ਕਰਨ ਲਈ ਪੂਰੇ ਦੇਸ਼ ਦਾ ਮਜ਼ਦੂਰ, ਕਿਸਾਨ, ਮੁਲਾਜ਼ਮ ਅੱਜ ਸੜਕਾਂ ਤੇ ਆ। ਅਸੀਂ ਵੀ ਇਸ ਹੜਤਾਲ ਦਾ ਸਮਰਥਨ ਕਰਨ ਲਈ ਅੱਜ ਸਵੇਰ ਤੋਂ ਹੀ ਆਂਗਣਵਾੜੀ worker, helper, ASHA worker, mid day meal worker, construction worker ਤੇ ਪੇਂਡੂ ਖੇਤ ਮਜ਼ਦੂਰ, ਭੱਠਾ ਮਜ਼ਦੂਰ, ਹੋਰ ਵੀ ਜਿਹੜੇ ਸਾਥੀ ਆ, ਉਹ ਸਾਡੇ ਨਾਲ ਅੱਜ ਹੜਤਾਲ ਤੇ ਸੀ। ਤੇ ਸਾਡੀ ਅੱਜ ਜਿਹੜੀ ਆਂਗਣਵਾੜੀ ਵਰਕਰਾਂ ਦੀ ਮੇਨ ਡਿਮਾਂਡ ਆ ਕਿ ਸੈਂਟਰ ਸਰਕਾਰ ਨੇ ਪੋਸ਼ਣ ਟਰੈਕਰ ਐਪ ਲਿਆਂਦਾ, ਉਹਦੇ ਲਈ ਕੇਂਦਰ ਸਰਕਾਰ ਨੇ ਸਾਨੂੰ ਮੋਬਾਈਲ ਦੇਣ ਲਈ ਪੰਜਾਬ ਸਰਕਾਰ ਨੂੰ ਪੈਸਾ ਦਿੱਤਾ ਹੋਇਆ। ਸਾਡਾ ਡਿਪਾਰਟਮੈਂਟ 2018 ਤੋਂ ਪੋਸ਼ਣ ਟਰੈਕਰ ਦਾ ਕੰਮ ਤਾਂ ਸਾਡੇ ਕੋਲੋਂ ਲੈ ਰਿਹਾ, ਪਰ ਸਾਨੂੰ ਜਿਹੜੇ ਸਰਕਾਰੀ ਫੋਨ ਦੇਣੇ ਸੀ, ਉਹ ਅਜੇ ਤੱਕ ਨਹੀਂ ਦਿੱਤੇ। ਅਸੀਂ ਵਾਰ-ਵਾਰ ਆਪਣੇ ਮਹਿਕਮੇ ਦੇ ਮੰਤਰੀ ਡਾਕਟਰ ਬਲਜੀਤ ਕੌਰ ਦੇ ਨਾਲ ਮਿਲ ਕੇ, ਡੈਪੂਟੇਸ਼ਨ ਮਿਲ ਕੇ, ਮੀਟਿੰਗਾਂ ਕਰਕੇ ਉਹਨਾਂ ਨੂੰ ਦੱਸ ਚੁੱਕੇ ਹਾਂ। ਪਿਛਲੇ 15 ਜੂਨ ਨੂੰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਵੀ ਵੀਸੀ ਤੇ ਗੱਲਬਾਤ ਕੀਤੀ ਆ। ਉਹਨਾਂ ਨੂੰ ਆਪਣੀ ਇਹ ਦਰਦ ਭਰੀ ਕਹਾਣੀ ਦੱਸੀ ਕਿ ਕੇਂਦਰ ਸਰਕਾਰ ਵੱਲੋਂ ਇੱਕ ਪਾਲਿਸੀ ਮੈਟਰ ਲਿਆਂਦਾ ਗਿਆ, ਜਿਹਦੇ ਵਿੱਚ ਲਾਭਪਾਤਰੀਆਂ ਦਾ FRS ਤੇ eKYC ਕੀਤੀ ਜਾਵੇ ਤੇ ਫਿਰ ਹੀ ਉਹਨਾਂ ਨੂੰ ਜਿਹੜਾ ਉਹ ਲਾਭ ਦਿੱਤਾ ਜਾਵੇ। ਪਰ ਬਹੁਤੇ ਮਜ਼ਦੂਰ ਜਿਹੜੇ, ਬਹੁਤੇ ਲਾਭਪਾਤਰੀ ਜਿਹੜੇ ਆ, ਉਹ ਮਜ਼ਦੂਰ ਆ, ਉਹਨਾਂ ਦੇ ਕੋਲ ਫੋਨ ਨਹੀਂ ਹੈਗੇ। ਉਹ ਕੋਈ ਭੱਠਾ ਮਜ਼ਦੂਰ ਆ, ਕੋਈ ਕੰਸਟਰਕਸ਼ਨ ਵਰਕਰ ਆ, ਕੋਈ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀਆਂ ਔਰਤਾਂ ਆ। ਤੇ ਜਦੋਂ ਅਸੀਂ ਉਹਨਾਂ ਦੇ ਨਾਲ ਜਾ ਕੇ ਗੱਲ ਕਰਦੇ ਆ ਤੇ ਉਹ ਵਿਚਾਰੀਆਂ ਦੇ ਕੋਲ ਮੋਬਾਈਲ ਨਹੀਂ ਹੈ। ਜੇ ਕਿਸੇ ਕੋਲ ਮੋਬਾਈਲ ਹੈ ਤੇ ਉਹਦੇ ਵਿੱਚ ਪੈਕ ਨਹੀਂ ਹੈਗਾ। ਤੇ ਸਰਕਾਰ ਜਿਹੜੀ ਉਹ ਕਦੇ 600 ਗ੍ਰਾਮ ਉਹਨਾਂ ਦਾ ਨਮਕੀਨ ਦਲੀਆ ਬਣਦਾ, ਕਦੇ ਖਿਚੜੀ 900 ਗ੍ਰਾਮ ਬਣਦੀ ਆ। ਤੇ ਸਰਕਾਰ ਕਹਿੰਦੀ ਆ ਕਿ ਵੀ ਜੇ ਮਾਂ ਆਉਂਦੀ ਆ ਤੇ ਮਾਂ ਹੀ ਜਿਹੜੀ ਆ ਉਹ ਖਾਣਾ ਲੈ ਕੇ ਜਾਵੇ। ਉਹ ਮਾਂ ਇੱਕ ਤਾਂ ਆਪਦਾ ਪੂਰਾ ਦਿਨ ਖਰਾਬ ਕਰੂਗੀ, ਦੂਸਰਾ ਉਹ ਆਪਣੇ ਮੋਬਾਈਲ ਖਰੀਦੂਗੀ, ਫਿਰ ਉਹ ਮੋਬਾਈਲ ਦੇ ਵਿੱਚ ਡਾਟਾ ਪੈਕ ਪਵਾਊਗੀ, ਫਿਰ ਜਾ ਕੇ ਉਹ ਸਾਡੇ ਕੋਲੋਂ ਰਾਸ਼ਨ ਲੈਣ ਆਊਗੀ। ਜੇ ਅਸੀਂ ਉਹਦਾ OTP ਲੈਂਦੇ ਆ, ਉਹਦਾ ਮੋਬਾਈਲ ਦੀ eKYC ਕਰਦੇ ਆ, ਤੇ ਜਦੋਂ ਉਹਦੇ ਵਿੱਚ ਕੋਈ ਸਕੈਮ ਹੋ ਜਾਂਦਾ ਤੇ ਉੱਥੇ ਸਾਡੀ ਵਰਕਰ ਭੈਣ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ। ਤੇ ਸਾਡੇ ਰੁੜਕਾ ਬਲਾਕ ਦੇ ਪਿੰਡ ਭਾਰਤਵਾਦੀਆਂ ਦੇ ਵਿੱਚ ਆਂਗਣਵਾੜੀ ਵਰਕਰ ਨੂੰ ਦੋਸ਼ੀ ਠਹਿਰਾਇਆ ਗਿਆ, ਕਿਉਂਕਿ ਉਹਨੇ PMMY ਜਿਹੜੀ ਪ੍ਰਧਾਨ ਮੰਤਰੀ ਵੱਲੋਂ ਸਕੀਮ ਆ, ਗਰਭਵਤੀ ਔਰਤਾਂ ਨੂੰ 5000 ਰੁਪਇਆ ਸਰਕਾਰ ਨੇ ਦੇਣਾ ਉਹਨਾਂ ਦੇ ਖਾਣ ਪੀਣ ਲਈ, ਤੇ ਉਹਦੇ ਤਹਿਤ ਆਂਗਣਵਾੜੀ ਵਰਕਰ ਨੇ ਫਾਰਮ ਭਰੇ ਤੇ ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਆ, ਉਹਨਾਂ ਦਾ ਬੈਂਕ ਅਕਾਊਂਟ ਆ, ਉਹ ਸਾਨੂੰ ਸਾਰਾ ਭਰਨਾ ਪੈਂਦਾ। ਤੇ ਉਹਦੇ ਤੇ ਕਿਸੇ ਫਰਾਡ ਨੇ ਫੋਨ ਕਰਕੇ OTP ਮੰਗਿਆ ਤੇ ਉਹਨਾਂ ਦਾ 40,000 ਰੁਪਇਆ ਅਕਾਊਂਟ ਦੇ ਵਿੱਚੋਂ ਚਲੇ ਗਿਆ। ਉਸ ਔਰਤ ਨੇ ਪਿੰਡ ਦੀ ਪੰਚਾਇਤ ਨੂੰ ਇਕੱਠੇ ਕਰਕੇ ਆਂਗਣਵਾੜੀ ਵਰਕਰ ਹੈਲਪਰ ਨੂੰ ਵਿੱਚ ਬਿਠਾ ਕੇ ਆਪਣਾ 40,000 ਰੁਪਇਆ ਆਂਗਣਵਾੜੀ ਵਰਕਰ ਤੇ ਹੈਲਪਰ ਕੋਲੋਂ ਵਸੂਲ ਲਿਆ। ਜਦੋਂ ਇਹ ਗੱਲ ਅਸੀਂ ਮਹਿਕਮੇ ਦੇ ਕੋਲ ਲਿਆਂਦੀ ਤੇ ਮਹਿਕਮਾ ਇਸ ਗੱਲ ਤੋਂ ਭੱਜ ਗਿਆ ਕਿ ਅਸੀਂ ਤਾਂ ਇਹਦੀ ਗਰੰਟੀ ਨਹੀਂ ਦਿੰਦੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮਹਿਕਮਾ ਗਰੰਟੀ ਦੇਵੇ ਤੇ ਨਾਲ ਫੋਨ ਦੇਵੇ ਤੇ ਜਿੱਦਾਂ ਵਧੀਆ ਡਾਟਾ ਪੈਕ।
ਤੇ ਅੱਜ ਕੀ ਗੱਲਬਾਤ ਹੋਈ ਹੈ? ਅੱਜ ਤੁਸੀਂ ਹੁਣ ਜਿਹੜਾ ਹੜਤਾਲ ਦੇ ਵਿੱਚ ਬੈਠੇ ਹੋ, ਅੱਜ ਗੱਲਬਾਤ ਹੋਈ ਹੈ ਕਿਸੇ ਨਾਲ ਤੁਹਾਡੀ?
ਅੱਜ ਜੀ ਹੁਣੇ ਹੁਣੇ ਸਾਡਾ ਮੰਗ ਪੱਤਰ ਜਿਹੜਾ ਉਹ ਡੀਸੀ ਸਾਹਿਬ ਦੇ ਨੁਮਾਇੰਦੇ ਲੈ ਕੇ ਗਏ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਸੋਮਵਾਰ ਤੱਕ ਤੁਹਾਡੀ ਜਿਹੜੀ ਆ ਮੀਟਿੰਗ ਉਹ ਡੀਸੀ ਸਾਹਿਬ ਦੇ ਨਾਲ ਕਰਾਉਂਦੇ ਆ, ਕਿਉਂਕਿ ਡੀਸੀ ਸਾਹਿਬ ਵੱਲੋਂ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਆਂਗਣਵਾੜੀ ਵਰਕਰਾਂ ਨੂੰ। ਸਾਡੀਆਂ ਦੋ ਆਂਗਣਵਾੜੀ ਵਰਕਰ ਭੈਣਾਂ ਦੀ ਜਿਹੜੀ ਆ ਉਹ ਜਾਨ ਵੀ ਚਲੀ ਗਈ।
ਕਿੰਨੇ ਕੁ ਮੁਲਾਜ਼ਮ ਹੈਗੇ ਆ ਟੋਟਲ?
ਤੇ ਇੱਥੇ ਜੀ 1658 ਸਾਡੇ ਸੈਂਟਰ ਆ ਤੇ ਜਿਹਦੇ ਵਿੱਚ ਕੁਛ ਕੁ ਅਸਾਮੀਆਂ ਖਾਲੀ ਆ ਆਂਗਣਵਾੜੀ ਵਰਕਰਾਂ ਦੀਆਂ, ਕੁਛ ਕੁ ਹੈਲਪਰਾਂ ਦੀਆਂ। ਸਾਡੇ 1658 ਆਂਗਣਵਾੜੀ ਸੈਂਟਰ।
ਤੁਹਾਡਾ ਨਾਂ ਕੀ ਹੈਗਾ ਪੂਰਾ?
ਹਾਂਜੀ, ਮੇਰਾ ਨਾਮ ਕ੍ਰਿਸ਼ਨਾ ਕੁਮਾਰੀ ਆ, ਮੈਂ ਜ਼ਿਲ੍ਹਾ ਸੈਕਟਰੀ ਆ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ।
ਬਿਲਕੁਲ ਦੇਖ ਸਕਦੇ ਹੋ ਜਿਹੜੇ ਆਂਗਣਵਾੜੀ ਵੱਲੋਂ ਜਿਹੜਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਹੜਤਾਲ ਦੇ ਵਿੱਚ ਸੀ, ਜਿਹੜਾ ਦੱਸਿਆ ਜਾ ਰਿਹਾ ਕਿ ਸਾਡਾ ਮੰਗ ਪੱਤਰ ਜਿਹੜਾ ਸੀਪੀ ਸਾਹਿਬ ਜਿਹੜਾ ਦਿੱਤੀ ਗਈ ਹੈ ਤੇ ਹੁਣ ਉਸ ਤੋਂ ਬਾਅਦ ਜਿਹੜੇ ਪ੍ਰਧਾਨ ਜੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇਹਨਾਂ ਦੇ ਪ੍ਰਧਾਨ ਹੈ।
ਮੰਗ ਪੱਤਰ ਆ ਜਿਹੜੇ ਉਹਨਾਂ ਦੇ ਨੁਮਾਇੰਦੇ ਜਿਹੜੇ ਕਿ ਸਾਡੇ ਕੋਲ ਮੰਗ ਪੱਤਰ ਲੈ ਕੇ ਆਏ, ਸੋ ਜਿਹੜੇ ਮੌਕੇ ਦੇ ਪ੍ਰਧਾਨ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀਆਂ ਮੰਗਾਂ ਇਹਨਾਂ ਦੀਆਂ, ਕੀ ਮੰਗਾਂ ਹੋਰ ਕੀ
ਉਹ ਜਿਹੜਾ ਆ, ਜਦੋਂ ਅਸੀਂ OTP ਉਹਦੇ ਕੋਲੋਂ ਲੈਣਾ ਆ, ਲਾਭਪਾਤਰੀ ਕੋਲੋਂ OTP ਲੈਣਾ ਆ, ਤੇ ਅੱਜ ਕੱਲ੍ਹ ਸਕੈਮ ਕਿੰਨੇ ਹੋ ਰਹੇ ਆ, ਪੈਸਾ ਨਿਕਲ ਰਿਹਾ ਤੇ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਇਦਾਂ ਦੀਆਂ ਸਕੈਮ ਵਾਲੀਆਂ ਜਿਹੜੀਆਂ ਹੈਗੀਆਂ ਆ ਖਬਰਾਂ ਬਹੁਤ ਤੁਸੀਂ ਦੇਖੀਆਂ ਵੀ ਹੋਣੀਆਂ ਆ ਕਿ ਪੈਸਾ ਨਿਕਲ ਗਿਆ।
ਮਤਲਬ ਤੁਹਾਡੇ ਸਟਾਫ ਨੂੰ ਪ੍ਰੈਸ਼ਰਾਈਜ਼ ਕਰ ਰਹੇ ਆ।
ਸਾਡਾ ਡਿਪਾਰਟਮੈਂਟ ਜਿਹੜਾ ਸਾਨੂੰ ਭਰੋਸਾ ਨਹੀਂ ਦੇ ਰਿਹਾ ਕਿ ਜਿਹੜਾ ਪੈਸਾ ਨਿਕਲੂਗਾ ਉਹ ਵੀ ਆਂਗਣਵਾੜੀ ਵਰਕਰ ਹੀ ਆਪਣੇ ਵਾਲ ਪਟਾਵੇ, ਉਹੀ ਉਹਦਾ ਹੀ ਸ਼ੋਸ਼ਣ ਹੋਵੇ, ਅਸੀਂ ਕੁਛ ਨਾ ਕਰੀਏ, ਅਸੀਂ ਸਿਰਫ ਇੱਕ ਕੰਮ ਕਰਵਾਉਣਾ ਆ। ਤੇ ਅਸੀਂ ਸਾਡੀਆਂ ਜਥੇਬੰਦੀਆਂ ਜਿੱਦਾਂ ਵੀ ਟ੍ਰੇਡ ਯੂਨੀਅਨਾਂ ਦੇ ਸੰਵਿਧਾਨ ਸਾਡੇ ਲਈ ਲੜਨ ਲਈ, ਚੰਗੇ ਰਸਤੇ ਤੇ ਤੋਰਨ ਲਈ ਸਾਨੂੰ ਤੋਰਿਆ ਹੋਇਆ ਹੈ, ਤਾਂ ਅਸੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿੰਨਾ ਚਿਰ ਸਾਡੇ ਕੋਲ ਫੋਨ ਨਹੀਂ ਹੈ, ਡਾਟਾ ਨਹੀਂ ਹੈ, ਤੇ ਅਸੀਂ ਕੰਮ ਕਰਨ ਲਈ ਮਜਬੂਰ ਹਾਂ। ਤੇ ਸਾਡਾ ਡਿਪਾਰਟਮੈਂਟ ਆਏ ਦਿਨ ਸਾਡੇ ਤੇ ਨਵੇਂ ਨਵੇਂ ਫਰਮਾਨ ਕਰਦਾ ਆ। ਤੇ ਅਸੀਂ ਤੁਹਾਡੇ ਮੀਡੀਆ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਡਿਪਾਰਟਮੈਂਟ ਦਾ ਜਿਹੜਾ ਸ਼ੋਸ਼ਣ ਆ, ਉਹ ਸਰਕਾਰ ਖਾਸ ਧਿਆਨ ਦੇਵੇ। ਰਹੀ ਸਰਕਾਰ ਦੀ ਗੱਲ, ਤੇ ਸਰਕਾਰ ਨੂੰ ਅਸੀਂ 300 ਤੋਂ ਵੱਧ ਮੰਗ ਪੱਤਰ ਦੇ ਚੁੱਕੇ ਹਾਂ। ਲਾਰਿਆਂ ਵਾਲੀ ਸਰਕਾਰ ਹੈ, ਇਹ ਕਿਸੇ ਦਾ ਕੁਛ ਨਹੀਂ ਸੋਚਦੀ। ਤੇ ਇਹਨਾਂ ਦੇ ਆਪਣੇ ਐਲੀਗੇਸ਼ਨ ਕਿੰਨੇ ਲੱਗ ਰਹੇ ਹੈਗੇ, ਤੁਸੀਂ ਦੇਖਿਆ ਹੀ ਹੋਣਾ ਆ ਕਿ ਇਹਨਾਂ ਨੂੰ ਆਮ ਲੋਕਾਂ ਦੀ ਕੋਈ ਕਦਰ ਨਹੀਂ ਹੈ।
ਕੋਈ ਤੁਸੀਂ ਹੜਤਾਲਾਂ ਤੇ ਵੀ ਬਹਿੰਦੇ ਹੋ, ਸਭ ਕੁਝ ਹੁੰਦਾ, ਉਸ ਤੋਂ ਬਾਅਦ ਵੀ ਤੁਸੀਂ ਮੰਗ ਪੱਤਰ ਤੇ ਮੰਗ ਪੱਤਰ ਦਿੱਤੇ ਜਾ ਰਹੇ ਬਾਰ-ਬਾਰ।
ਲਾਰਿਆਂ ਵਾਲੀ ਸਰਕਾਰ ਹੈ ਜੀ। ਜਿਮਨੀ ਚੋਣ, ਲੁਧਿਆਣੇ ਦੀ ਜਿਮਨੀ ਚੋਣ ਸੀ, ਅਸੀਂ ਉਹਨੂੰ ਲੈ ਕੇ 2 ਦਿਨ ਪ੍ਰੋਟੈਸਟ ਕੀਤਾ। ਜਦੋਂ ਪਹਿਲੇ ਦਿਨ ਦਾ ਪ੍ਰੋਟੈਸਟ ਸੀ 4 ਤਰੀਕ ਦਾ, ਉਸ ਦਿਨ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਮਤਲਬ ਕਿ ਸੀਐਮ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ। ਰਾਤ ਦੇ 10 ਵਜੇ ਤੱਕ ਅਸੀਂ ਫੋਨ ਉਡੀਕਦੇ ਰਹੇ, ਸਾਨੂੰ ਕਿਸੇ ਦਾ ਫੋਨ ਨਹੀਂ ਆਇਆ। ਸਵੇਰ ਦੇ 10 ਵਜੇ ਤੱਕ ਵੀ ਕੋਈ ਫੋਨ ਨਹੀਂ ਆਇਆ। ਇਹਨਾਂ ਨੇ ਸਾਡਾ ਉੱਥੋਂ ਧਰਨਾ ਇਹ ਕਹਿ ਕੇ ਹਟਾ ਦਿੱਤਾ ਕਿ ਅਸੀਂ ਭਗਵੰਤ ਮਾਨ ਸੀਐਮ ਨਾਲ ਗੱਲਬਾਤ ਕਰਾਵਾਂਗੇ। ਰਾਤ ਨੂੰ 10 ਵਜੇ ਫੋਨ ਕਰਦੇ ਆ ਕਿ ਤੁਹਾਨੂੰ ਅਸੀਂ ਮੰਤਰੀ ਨਾਲ ਮੀਟਿੰਗ ਕਰਾ ਦਿੰਦੇ ਹਾਂ। ਮੰਤਰੀ ਨਾਲ ਤਾਂ 100 ਤੋਂ ਵੱਧ ਮੀਟਿੰਗਾਂ ਦਾ ਮੰਗ ਪੱਤਰ ਦੇ ਹੀ ਚੁੱਕੇ ਸੀ। ਫਿਰ ਧਰਨਾ 6 ਤਰੀਕ ਨੂੰ ਲਾਇਆ। 6 ਤਰੀਕ ਨੂੰ ਫਿਰ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਜਿਹੜੀ ਇਹ ਲੈਟਰ ਲਿਆ ਕੇ ਦਿੱਤੀ ਕਿ ਤੁਸੀਂ ਤੁਹਾਡੀ ਸੀਐਮ ਨਾਲ ਮੀਟਿੰਗ ਕਰਾਵਾਂਗੇ। ਉਸ ਤੋਂ ਬਾਅਦ ਸੀਐਮ ਸਾਹਿਬ ਨੇ ਸਾਨੂੰ 12 ਦਾ ਟਾਈਮ ਦਿੱਤਾ, 12 ਤੋਂ ਬਾਅਦ 14 ਦਾ ਟਾਈਮ ਦਿੱਤਾ, ਫਿਰ ਸਾਨੂੰ 16 ਦਾ ਟਾਈਮ ਦਿੱਤਾ। 16 ਤੋਂ ਬਾਅਦ 15 ਨੂੰ ਐਤਵਾਰ ਵਾਲੇ ਦਿਨ ਫਿਲੌਰ ਦੇ ਵਿੱਚ ਪੁਲਿਸ ਅਕੈਡਮੀ ਦੇ ਵਿੱਚ ਜਿਹੜਾ ਸਾਡਾ ਟਾਈਮ ਰੱਖਿਆ ਤੇ ਉਹ ਵੀ ਵੀਸੀ ਕੀਤੀ, ਵੀਸੀ ਦੇ ਵਿੱਚ ਵੀ ਕੋਈ ਭਰੋਸਾ ਨਹੀਂ ਦਿੱਤਾ ਤੇ ਨਾ ਹੀ ਸਾਨੂੰ ਕੋਈ ਇਹ ਗੱਲ ਕਹੀ ਹੈ ਕਿ ਵੀ ਹਾਂ, ਅਸੀਂ ਤੁਹਾਡੀ ਪ੍ਰੋਬਲਮ ਦਾ ਕੋਈ ਹੱਲ ਕਰਾਂਗੇ। ਸਾਨੂੰ ਕੋਈ ਵਧੀਆ ਭਰੋਸਾ ਨਹੀਂ ਦਿੱਤਾ ਗਿਆ।
ਤੇ ਅੱਜ ਹੁਣ ਜਿਹੜਾ ਤੁਸੀਂ ਹੁਣ ਡੀਸੀ ਸਾਹਿਬ ਨੂੰ ਦੇ ਕੇ ਆਏ ਹੋ ਮੰਗ ਪੱਤਰ ਆਪਣਾ?
ਸਾਡਾ ਅੱਜ ਦਾ ਕੋਈ ਡੀਸੀ ਨੂੰ ਮੰਗ ਪੱਤਰ ਦੇਣ ਦਾ ਕੋਈ ਹੈ ਨਹੀਂ ਸੀ। ਸਾਡੀ ਆਲ ਇੰਡੀਆ ਦੀ ਹੜਤਾਲ ਸੀ ਟ੍ਰੇਡ ਯੂਨੀਅਨਾਂ ਦੀ, ਤੇ ਉਹ ਵੀ ਅਸੀਂ ਵੀ ਇੱਕ ਟ੍ਰੇਡ ਯੂਨੀਅਨ ਦਾ ਪਾਰਟ ਹੈ ਤੇ ਅਸੀਂ ਵੀ ਜਿਹੜੀ ਆਪਣੀ ਹੜਤਾਲ ਜਿਹੜੀ ਅੱਜ ਜ਼ੋਰ ਸ਼ੋਰ ਨਾਲ ਹੈ, ਆਪਣੀ ਸਮੂਹਿਕ ਛੁੱਟੀ ਲੈ ਕੇ ਤਾਂ ਅਸੀਂ ਉਹ ਹੜਤਾਲ ਜਿਹੜੀ ਅੱਜ ਸ਼ਾਮਲ
ਠੀਕ ਠੀਕ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ।
ਬਿਲਕੁਲ ਦੇਖ ਸਕਦੇ ਹੋ ਜਿਹੜਾ ਮੰਗ ਪੱਤਰ ਜਿਹੜਾ ਦਿੱਤਾ ਗਿਆ ਜੀ ਇਹਨਾਂ ਵੱਲੋਂ ਜੀ ਡੀਸੀ ਸਾਹਿਬ ਨੂੰ, ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਜਿਹੜੀ ਹੜਤਾਲ, ਦੱਸਿਆ ਜਾ ਰਿਹਾ ਕਿ ਹਰ ਜਗ੍ਹਾ ਦੇ ਵਿੱਚ ਜਿਹੜੀ ਇਹਨਾਂ ਦੀ, ਹਰ ਪਿੰਡਾਂ ਤੇ ਹਰ ਸ਼ਹਿਰ ਦੇ ਵਿੱਚ ਜਿਹੜੀ ਇਹਨਾਂ ਦੀ ਹੜਤਾਲ ਹੈ ਆਪਣੀ ਮੰਗਾਂ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੇ ਦੱਸਿਆ ਜਾ ਰਿਹਾ ਕਿ ਮੰਗ ਪੱਤਰ ਜਿਹੜੇ ਦਿੱਤੇ ਗਏ, ਪਰ ਹਾਲੇ ਤੱਕ ਜਿਹੜਾ ਕੋਈ ਵੀ ਜਿਹੜਾ ਹੱਲ ਨਹੀਂ ਹੋਇਆ। ਇਹ ਕੋਈ ਤਸਵੀਰ, ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੋਂ ਜੁੜੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
वीडियो को शेयर ज़रूर करें और अगर आप Vishal Ramdasia channel को पहली बार देख रहे हैं तो चैनल को सब्सक्राइब करें, बेल आइकन को दबाएं कि जो भी हम रोज़ नई से नई वीडियो अपलोड करें उसका नोटिफिकेशन हम आपके तक पहुंचा सकें।